ਸਭ ਤੋਂ ਪਹਿਲਾਂ ਤਾਂ ਮੇਰਾ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨੀ ਆ, ਕਿਉਂਕਿ ਇੱਕ ਭੈਣ ਦਾ ਭਰਾ ਨਹੀਂ ਮਿਲ ਰਿਹਾ, ਇੱਕ ਭਰਾ ਦਾ ਭਰਾ ਨਹੀਂ ਮਿਲ ਰਿਹਾ, ਇੱਕ ਮਾਤਾ ਪਿਤਾ ਨੂੰ ਉਹਨਾਂ ਦਾ ਪੁੱਤਰ ਨਹੀਂ ਮਿਲ ਰਿਹਾ। ਇੱਕ ਮੇਰਾ ਵੀਰ ਜਿਹੜਾ, ਜਿਹਦਾ ਨਾਂ ਜਸਵੰਤ ਸਿੰਘ ਉਰਫ ਸੋਕਾ, ਫੋਟੋ ਮੈਂ ਦਿਖਾ ਦਿਆਂ ਤੁਹਾਨੂੰ, ਇੱਕ ਵਾਰੀ ਫੇਰ ਦੇਖ ਲਓ। ਇਹਨਾਂ ਦਾ ਨਾਂ ਜੀ ਜਸਵੰਤ ਸਿੰਘ ਉਰਫ ਸੋਕਾ, ਜਿਹੜੇ ਕਿ ਤਕਰੀਬਨ 25/11/24 ਤੋਂ ਗੁੰਮ ਨੇ। ਘਰੋਂ ਗਏ ਸੀ ਆਪਣੀ ਭੈਣ ਦੇ ਕੋਲ, ਆਪਣੀ ਭੈਣ ਕਸ਼ਮੀਰ ਕੌਰ ਕੋਲ ਗਏ ਸੀਗੇ, ਜਿਹੜੇ ਨੇੜੇ ਮਾਤਾ ਭੱਦਰਕਾਲੀ ਮੰਦਿਰ ਸ਼ੇਖੂਪੁਰਾ ਸਿਟੀ ਕਪੂਰਥਲਾ ਵਿੱਚ ਆ, ਜਿਹੜੇ ਅੱਜ ਤੱਕ ਨਹੀਂ ਮਿਲੇ। ਘਰ ਵਾਲੇ ਉਦਾਸ ਨੇ, ਇਹਨਾਂ ਦੀ ਭਾਲ ਲਗਾਤਾਰ ਜਾਰੀ ਆ। ਇਹਨਾਂ ਨੇ ਮੇਰੇ ਖਿਆਲ ਪੁਲਿਸ ਕੰਪਲੇਂਟ ਵੀ ਕੀਤੀ ਹੋਈ ਆ। ਇਸ ਵੀਡੀਓ ਨੂੰ ਜਿੰਨਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਹੋ ਸਕਦਾ ਇੱਕ ਭਰਾ ਨੂੰ ਉਹਦਾ ਭਰਾ ਮਿਲ ਜਾਵੇ, ਭੈਣ ਨੂੰ ਉਹਦਾ ਭਰਾ ਮਿਲ ਜਾਵੇ, ਪੇ ਨੂੰ ਉਹਦਾ ਪੁੱਤ ਮਿਲ ਜਾਵੇ। ਗੱਲਬਾਤ ਕਰ ਲੈਂਦੇ ਆ ਇਹਨਾਂ ਦੇ ਭਰਾ ਨਾਲ, ਭਾਈ ਸਾਹਿਬ ਆ ਜਿਹੜੇ ਕਿ ਸਾਡੇ ਕੋਲ ਦਫ਼ਤਰ ਵੀ ਆਏ ਸੀ ਔਰ ਅੱਜ ਅਸੀਂ ਇਹਨਾਂ ਦੇ ਪਿੰਡ ਵਿਖੇ ਆਏ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ ਜੀ?
ਭਾਜੀ, ਮੇਰਾ ਨਾਮ ਮਿੱਤਰਪਾਲ ਸਿੰਘ।
ਜੀ, ਕੀ ਗੱਲਬਾਤ ਹੋਈ ਹੈ ਜੀ?
ਜੀ, ਮੇਰਾ ਭਰਾ ਹੈਗਾ ਸੀਗਾ, ਥੋੜ੍ਹਾ ਦਿਮਾਗੀ ਤੌਰ ਤੇ ਠੀਕ ਨਹੀਂ ਸੀਗਾ ਜੀ। ਜੀ। ਹਾਂਜੀ, ਮੈਂ ਆਪਣੀ ਭੈਣ ਕੋਲ ਛੱਡ ਕੇ ਆਇਆ ਸੀ ਕਪੂਰਥਲੇ ਸ਼ੇਖੂਪੁਰ, ਤੇ ਉੱਥੇ ਇੱਕ ਤਕਰੀਬਨ 12-13 ਦਿਨ ਰਿਹਾ ਵਾ। 12-13 ਦਿਨਾਂ ਬਾਅਦ ਉਹਦੇ ਪਤਾ ਨਹੀਂ ਮਨ ਵਿੱਚ ਕੀ ਆਇਆ ਹੈਗਾ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਜੀ, ਇਹ ਮੈਂਟਲੀ ਅਪਸੈਟ ਆ। ਤੇ ਇਹ ਆਪਣੇ ਯਾਨੀ ਕਿ 12-13 ਦਿਨ ਰਿਹਾ ਵਾ, ਮੁੜ ਕੇ ਇਹਦਾ ਦਿਮਾਗ 'ਚ ਪਤਾ ਨਹੀਂ ਕੀ ਆਇਆ ਤੇ ਉਹ ਜੀ ਉੱਥੋਂ ਜੀ ਯਾਨੀ ਕਿ ਦਰਵਾਜ਼ਾ ਖੋਲ੍ਹ ਕੇ ਜੀ ਚਲ ਗਏ। ਜੀ। ਤੇ ਅੱਜ ਤੱਕ ਜੀ ਇਹ ਸਾਨੂੰ ਮਿਲੇ ਨਹੀਂ ਹੈਗੇ। ਅਸੀਂ ਪੁਲਿਸ ਰਿਪੋਰਟ ਵੀ ਕਰਾਈ ਹੋਈ ਆ ਤੇ ਬਹੁਤ ਸ਼ਹਿਰਾਂ ਵਿੱਚ ਲੱਭਿਆ ਵੀ ਆ, ਹਨਾ, ਪਰ ਹਜੇ ਤੱਕ ਜੀ ਕਿਤੇ ਕੋਈ ਸੁਰਾਗ ਨਹੀਂ ਮਿਲਿਆ ਹੈਗਾ ਜੀ, ਨਾ ਲੱਭੇ।
ਕਿੱਥੇ ਕਿੱਥੇ ਜਾਣ ਦਾ ਕੁਛ ਹੈ ਤੁਹਾਨੂੰ, ਕਿੱਥੇ ਹੋ ਸਕਦੇ ਆ?
ਜੀ, ਕੁਛ ਨਹੀਂ ਪਤਾ ਹੈਗਾ, ਪੰਜਾਬ 'ਚ ਕਿਸੇ ਪਾਸੇ ਨਹੀਂ ਪਤਾ ਹੈਗਾ ਕਿ ਕਿੱਥੇ ਇਹ ਹੈਗੇ ਆ, ਕਿਹੜੇ ਹਾਲਾਤ ਵਿੱਚ ਹੈਗੇ ਆ। ਬੇਨਤੀ ਇਹੀ ਆ ਪੰਜਾਬ ਦੇ ਸਾਰੇ ਭੈਣ ਭਰਾਵਾਂ ਦੇ ਚਰਨਾਂ ਦੇ ਵਿੱਚ ਨਾ ਕਿ ਇਹ ਜਿਹੜੀ ਮੇਰੀ ਵੀਡੀਓ ਆ, ਪਰਮਾਤਮਾ ਕਰੇ ਕੋਈ ਰੱਬ ਰੂਪੀ ਬੰਦੇ ਕੋਲ ਭੇਜ ਦਿਓ ਤੇ ਸ਼ੇਅਰ ਕਰ ਦਿਓ। ਇਹੀ ਬੇਨਤੀ ਹੈ ਜੀ ਕਿ ਮੇਰਾ ਭਰਾ ਮੈਨੂੰ ਮਿਲ ਜਵੇ। ਮੇਰੀ ਭੈਣ ਵੀ ਦਿਨ ਰਾਤ ਰੋਂਦੀ ਆ, ਮੈਂ ਵੀ ਦਿਨ ਰਾਤ ਇਹੀ ਰੋਂਦਾ ਆ ਕਿ ਯਾਨੀ ਕਿ ਮੇਰਾ ਭਰਾ ਮੈਨੂੰ ਮਿਲ ਜਵੇ ਬਸ।
ਕਿੰਨੀ ਉਮਰ ਹੈ ਜੀ ਇਹਨਾਂ ਦੀ?
ਜਿਹਦੀ ਉਮਰ ਹੋ ਗਈ ਯਾਨੀ ਕਿ 40-42 ਸਾਲ ਦੀ ਹੋ ਗਈ ਜੀ।
ਰੰਗ ਕਿੱਦਾਂ ਦਾ?
ਰੰਗ ਥੋੜ੍ਹਾ ਸਾਂਵਲਾ ਆ ਜੀ, ਦੰਦ ਥੋੜ੍ਹੇ ਜਿਹੇ ਕਾਲੇ ਆ, ਜਿੱਦਾਂ ਮੈਂਟਲੀ ਅਪਸੈਟ ਹੈ, ਬਰੱਸ਼ ਘੱਟ ਕਰਦੇ ਸੀਗੇ।
ਕੱਪੜੇ ਕਿੱਦਾਂ ਦੇ ਪਾਏ ਆ?
ਕੱਪੜੇ ਹੈਗੇ ਜੀ ਇਹਦੇ ਬਲੂ ਕਲਰ ਦੀ ਜੈਕਟ ਪਾਈ ਹੋਈ ਆ, ਜੀਨ ਦੀ ਪੈਂਟ ਪਾਈ ਹੋਈ ਆ ਤੇ ਕਾਲੇ ਫੋਮ ਦੇ ਬੂਟ ਪਾਏ ਹੋਏ ਆ। ਹੱਥ ਵਿੱਚ ਛੋਟਾ ਜਿਹਾ ਇੱਕ ਲਿਫਾਫਾ ਵੀ ਆ ਕੱਪੜਿਆਂ ਵਾਲਾ, ਪੀਲੇ ਕਲਰ ਦਾ।
ਜੀ।
ਹਾਂਜੀ ਜੀ।
ਤੋ ਇਹ ਇੱਕ ਭਰਾ ਦਾ ਦਰਦ ਹੈ ਜੀ, ਜਿਹੜਾ ਕਿ ਲੱਭਣ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਕਿ ਤਕਰੀਬਨ ਕਾਫੀ ਦੇਰ ਤੋਂ 25/11/24 ਤੋਂ ਘਰੋਂ ਨਿਕਲ ਗਿਆ ਇੱਥੋਂ, ਯਾਨੀ ਕਿ ਮਹਿਮਾ ਰਹਿੰਦਾ ਸੀ ਜੀ ਤੁਹਾਡੇ ਕੋਲ?
ਹਾਂਜੀ, ਮੇਰੇ ਕੋਲ ਪਿੰਡ ਮਹਿਮਾ ਹੀ ਰਹਿੰਦਾ ਸੀਗਾ ਤੇ ਜੀ ਮੈਂ ਆਪਣੀ ਭੈਣ ਕੋਲ ਛੱਡ ਕੇ ਆਇਆ ਸੀਗਾ ਥੋੜ੍ਹੇ ਕੁ ਦਿਨਾਂ ਵਾਸਤੇ, ਤੇ ਇਹ ਜੀ ਉੱਥੋਂ ਪਤਾ ਨਹੀਂ ਕੀ ਦਿਮਾਗ 'ਚ ਆਈ ਤੇ ਜੀ ਚਲਾ ਗਿਆ ਵਾ।
ਤੋ ਇਹਨਾਂ ਦਾ ਭਰਾ ਜਿਹੜਾ ਮਹਿਮਾ ਹੀ ਰਹਿੰਦਾ ਸੀ, ਇਹ ਸ਼ੇਖੂਪੁਰਾ, ਕਪੂਰਥਲੇ ਛੱਡ ਗਿਆ। ਚਾਚਾ ਜੀ ਨਾਲ ਮੌਜੂਦ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ ਜੀ?
ਅਮਰਜੀਤ ਸਿੰਘ ਜੀ।
ਕੀ ਗੱਲਬਾਤ ਪੂਰੀ ਹੋਈ ਹੈ ਜੀ?
ਦਿਮਾਗੀ ਤੌਰ ਤੇ ਥੋੜ੍ਹਾ ਜਿਹਾ ਅਪਸੈਟ ਸੀਗਾ ਜੀ।
ਜੀ।
ਇਹ ਤਾਂ ਉਹਦਾ ਭਰਾ ਛੋਟਾ ਛੱਡ ਕੇ ਆਇਆ ਆਪਦੀ ਭੈਣ ਕੋਲ।
ਅੱਛਾ ਜੀ।
ਤੇ ਉੱਥੋਂ ਕੋਈ 10-12 ਦਿਨ ਬਾਅਦ ਪਤਾ ਨਹੀਂ ਕੀ ਉਹਦੇ ਮਨ ਚ ਆਇਆ ਤੇ ਉੱਥੋਂ ਚਲੇ ਗਏ।
ਪਤਾ ਨਹੀਂ ਲੱਗਾ ਜੀ।
ਪਤਾ ਨਹੀਂ ਲੱਗਾ। ਪੋਸਟਰ ਵੈਸੇ ਗੁੰਮਸ਼ੁਦਾ ਦੇ ਲਾਏ ਆ।
ਜੀ।
ਕਪੂਰਥਲੇ ਜ਼ਿਲ੍ਹੇ 'ਚ ਵੀ। ਤੇ ਸੁਲਤਾਨਪੁਰ ਵੀ ਲਾਏ ਆ, ਹੋਰਨਾਂ ਪਿੰਡਾਂ 'ਚ ਵੀ ਲਾਏ ਆ ਗੁੰਮਸ਼ੁਦਾ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੇ ਮਿਲ ਜਾਏ, ਕਿਸੇ ਨੂੰ ਵੀ ਮਿਲ ਜਾਏ, ਇਤਲਾਹ ਦੇ ਦੇ ਤੇ ਬਹੁਤ ਮਿਹਰਬਾਨੀ। ਫੋਨ ਨੰਬਰ ਦਿੱਤਾ ਲਿਖਿਆ।
ਜੀ, ਤਾਂ ਫੋਨ ਨੰਬਰ ਇੱਕ ਵਾਰ ਇਹਨਾਂ ਦੇ ਭਰਾ ਤੋਂ ਪੁੱਛ ਲੈਂਦੇ ਆ, ਕਿਹੜਾ ਕਿਹੜਾ ਫੋਨ ਨੰਬਰ ਤੇ ਕੰਟੈਕਟ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ। ਕਿਹੜਾ ਕਿਹੜਾ ਫੋਨ ਨੰਬਰ ਹੈ ਜੀ?
ਸਰ ਜੀ, ਮੇਰਾ ਫੋਨ ਨੰਬਰ ਹੈਗਾ ਜੀ 99681 29572, ਤੇ ਦੂਜਾ ਨੰਬਰ ਹੈਗਾ ਜੀ 99156 63272 ਹੋ ਗਿਆ। ਠੀਕ ਹੈ ਜੀ, ਤੇ ਇੱਕ ਹੈਗਾ ਜੀ ਆਪਣੇ 98157 ਤੇ 63272। ਇਹ ਤਿੰਨੇ ਨੰਬਰ ਆ ਜੀ। ਇਹ ਬੇਨਤੀ ਇਹ ਜੀ ਕਿ ਯਾਨੀ ਕਿ ਇਸ ਨੰਬਰਾਂ ਤੇ ਕੰਟੈਕਟ ਕੀਤਾ ਜਾਵੇ। ਤਾਂ ਬੇਨਤੀ ਇਹ, ਅਸੀਂ 10,000 ਦਾ ਇਨਾਮ ਵੀ ਰੱਖਿਆ ਹੈ ਵੈਸੇ ਤਾਂ। ਜੀ। ਤਾਂ ਜੇ ਕੋਈ ਭਰਾ ਭੈਣ ਕੋਈ ਦੱਸ ਦੇਵੇ ਸਾਨੂੰ ਤਾਂ ਬੜੀ ਬੇਨਤੀ ਹੈ ਜੀ, ਹੱਥ ਜੋੜ ਕੇ ਬੇਨਤੀ ਹੈ। ਪੰਜਾਬ ਵਿੱਚ ਹਰ ਇੱਕ ਭੈਣ ਭਰਾ ਦੇ ਜਿਹੜੇ ਵੀ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ ਨਾ, ਕੋਈ ਯੂਟਿਊਬ ਚਲਾਉਂਦਾ, ਫੇਸਬੁੱਕ ਚਲਾਉਂਦਾ, ਇੰਸਟਾਗ੍ਰਾਮ ਚਲਾਉਂਦਾ, ਮੇਰੀ ਬੇਨਤੀ ਇਹੀ ਹੈ ਕਿ ਯਾਨੀ ਕਿ ਮੇਰਾ ਭਰਾ ਮੈਨੂੰ ਮਿਲ ਜਾਵੇ। ਉੱਤੋਂ ਸਰਦੀਆਂ ਬਹੁਤ ਜ਼ਿਆਦੀਆਂ ਆ, ਪਤਾ ਨਹੀਂ ਵਿਚਾਰਾ ਕਿੱਥੇ ਰਹਿੰਦਾ ਹੋਣਾ ਆ, ਰੋਟੀ ਮਿਲਦੀ ਵੀ ਆ ਜੀ ਨਹੀਂ ਮਿਲਦੀ, ਬਾਕੀ ਸਭ ਦਾ ਪਾਲਣਹਾਰ ਤਾਂ ਉਹ ਆਪ ਆ ਜੀ, ਹਨਾ। ਰੋਟੀ ਤਾਂ ਪੰਜਾਬ ਵਿੱਚ ਕਿਤੇ ਵੀ ਘੱਟ ਨਹੀਂ ਹੈਗੀ, ਪਰ ਮੰਦਬੁੱਧੀ ਬੰਦਾ ਆ ਉਹ, ਪਤਾ ਨਹੀਂ ਕਿਸੇ ਨੇ ਰੋਟੀ ਦੇਣੀ ਆ ਜਾਂ ਨਹੀਂ ਦੇਣੀ ਹੈਗੀ, ਜਾਂ ਕਿੱਦਾਂ ਮਿਲਣੀ ਹੈ, ਨਹੀਂ ਮਿਲਣੀ ਹੈਗੀ ਜੀ।
ਇੱਕ ਭਰਾ ਦਾ ਦਰਦ ਤੁਸੀਂ ਸੁਣ ਲਿਆ ਵਾ। ਮੈਨੂੰ ਉਮੀਦ ਆ, ਮੈਨੂੰ ਕਹਿਣ ਦੀ ਲੋੜ ਨਹੀਂ ਸ਼ਾਇਦ ਪਊਗੀ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਜਿੰਨਾ ਤੁਸੀਂ ਸ਼ੇਅਰ ਕਰੋਗੇ, ਔਰ ਕੰਟੈਕਟ ਨੰਬਰ ਮੈਂ ਵੀ ਤੁਹਾਨੂੰ ਇਹਨਾਂ ਦਾ ਇੱਕ ਦੱਸ ਦਿੰਨਾ, 99681 29572, 99681 29572। ਦੂਸਰਾ ਨੰਬਰ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, 99156 63824, 99156 63824। ਇੱਕ ਹੋਰ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, 98157 63272, 98157 63272। ਔਰ ਸਾਡੀ ਵੀ ਇੱਕ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਕਿ ਜਰੂਰ ਇਸ ਵੀਡੀਓ ਨੂੰ ਜਿੰਨਾ ਵੀ ਜ਼ਿਆਦਾ ਸ਼ੇਅਰ ਹੋ ਸਕਦਾ, ਜਿੱਥੇ ਜਿੱਥੇ ਤੱਕ ਤੁਸੀਂ ਵੇਖ ਰਹੇ ਹੋ, ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਵਿੱਚ ਵੇਖ ਰਹੇ ਹੋ। ਵੈਸੇ ਤਾਂ ਇਹਨਾਂ ਵੱਲੋਂ 10,000 ਦਾ ਇਨਾਮ ਵੀ ਕਿਹਾ ਗਿਆ ਵਾ। ਗਰੀਬ ਹਮਾਤੜ ਮੇਰੇ ਭਰਾ ਨੇ, ਇੱਕ ਅੱਖਾਂ 'ਚ ਹੰਝੂ ਨੇ, ਦਰਦ ਆ। ਹੋ ਸਕਦਾ ਤੁਹਾਡੀ ਇੱਕ ਵੀਡੀਓ ਸ਼ੇਅਰ ਕੀਤੀ ਹੋਈ ਇਹਨਾਂ ਦੇ ਭਰਾ ਨੂੰ ਭਰਾ ਦੇ ਨਾਲ ਮਿਲਾ ਸਕੇ। ਬਹੁਤ ਬਹੁਤ ਸ਼ੁਕਰੀਆ ਜੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.